ਮੰਮਾ ਕਿੱਥੇ ਚੱਲੇ?
ਪਾਠ ਤੇ।
ਸ਼ੀਨੂ ਕਿੱਥੇ ਚੱਲਾ?
ਸ਼ੀਨੂ ਕਿੱਥੇ? ਸ਼ੀਨੂ ਜੈ ਕਰਨ ਚੱਲਾ, ਮੈਂ ਪਾਠ ਤੇ ਚੱਲੀ।
ਸ਼ੀਨੂ ਨੇ ਪੈਸੇ ਫੜੇ ਆ? ਵਾਓ, ਇਹ ਕਿੱਥੇ ਦੇਣੇ ਤੁਸੀਂ?
ਆਹ ਦੇਖੋ, ਹੋ ਗਿਆ ਰੈਡੀ।
ਵਾਓ, ਸ਼ੀਨੂ ਕਿੰਨਾ ਨੋਨੂ ਲੱਗਦਾ ਵਾ।
ਸੋਹਣਾ ਲੱਗਦਾ ਸੂਟ?
ਹਾਂਜੀ।
ਮੈਂ ਵੀ ਤਿਆਰ ਹੋ ਗਈ, ਜਾਵਾਂ ਫਟਾਫਟ। ਵੀ ਇੱਕ ਵਾਰੀ ਤਾਂ ਬੈਗ ਵੀ ਲੈ ਲਿਓ। ਮੈਂ ਕਿਹਾ ਵਾਲ ਇਕੱਠੇ ਕਰ ਲਵਾਂ, ਹਜੇ ਤਾਂ ਉਹਨਾਂ ਨੇ ਪਤਾ ਨਹੀਂ ਕਦੋਂ ਜਾਣਾ, ਪਰ ਮੈਂ ਆਪਣੇ ਵੱਲੋਂ ਇਕੱਠੇ ਕਰ ਲਵਾਂ ਨਾ ਵਾਲ।
ਕਰ ਲਓ। ਹੇਅਰ ਡਰਾਇਰ ਮਾਰ ਲਓ ਭਾਵੇਂ।
ਹੇਅਰ ਡਰਾਇਰ
ਲਾਈਟ ਹੈ ਨਹੀਂ ਸੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life। ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ ਜੀ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਆਪਦੇ ਘਰ। ਅੱਜ ਮੈਂ ਸਭ ਤੋਂ ਪਹਿਲਾਂ ਸਾਰੇ ਘਰ ਦੇ ਕੰਮ ਛੱਡ ਕੇ ਜਾ ਰਹੀ ਹਾਂ ਪਾਠ ਤੇ। ਖਲਾਰਾ ਮੈਂ ਕਿਹਾ ਸੋਚਿਆ ਆ ਕੇ ਚੱਕੂੰਗੀ, ਕਿਉਂਕਿ ਡੇਲੀ ਆਪਾਂ ਘਰ ਦਾ ਕੰਮ ਕਰਦੇ ਹਾਂ, ਮੈਨੂੰ ਇੱਦਾਂ ਲੱਗਦਾ ਕਿ ਟਾਈਮ ਕੱਢ ਕੇ ਆਪਾਂ ਨੂੰ ਪਾਠ ਤੇ ਵੀ ਜ਼ਰੂਰ ਜਾਣਾ ਚਾਹੀਦਾ ਆ। ਸੋ ਮੈਂ ਹੋ ਚੁੱਕੀ ਹਾਂ ਰੈਡੀ। ਸਭ ਤੋਂ ਪਹਿਲਾਂ ਤੁਸੀਂ ਮੇਰਾ ਸੂਟ ਦੱਸਿਓ ਤੁਹਾਨੂੰ ਸਾਰਿਆਂ ਨੂੰ ਕਿਵੇਂ ਦਾ ਲੱਗਿਆ। ਫੁੱਲ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ।
ਚਲੋ, ਚਲੋ।
ਪਾਪਾ ਆ ਜਾਓ। ਪਾਪਾ, ਮੇਰਾ ਫੁੱਲ ਸੂਟ ਦਿਖਾਓ ਪਹਿਲਾਂ ਸਾਰਿਆਂ ਨੂੰ।
ਚਲੋ।
ਪਾਪਾ ਨੇ ਥੋੜਾ ਜਾਣਾ, ਅਸੀਂ ਜਾਣਾ। ਫੋਨ ਤਾਂ ਮੈਂ, ਸਤਿ ਸ਼੍ਰੀ ਅਕਾਲ। ਫੋਨ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕੱਲ੍ਹ ਮੈਂ ਆਪਣਾ ਮਾਰਨਿੰਗ ਦੇ ਵਿੱਚ ਵਲੌਗ ਆ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ। ਔਰ ਕੱਲ੍ਹ ਨਾ ਮੈਂ ਬਸ ਉੱਠ ਕੇ ਸਵੇਰੇ ਫਟਾਫਟ ਆਪਣੇ ਕੱਪੜੇ ਵਾਸ਼ ਕੀਤੇ। ਉਸ ਤੋਂ ਬਾਅਦ ਬਸ ਰੈਡੀ ਹੋ ਕੇ ਮੈਂ ਚਲੇ ਗਈ ਸੀਗੀ ਪਾਠ ਤੇ, ਕਿਸੇ ਦੇ ਘਰ ਪਾਠ ਸੀਗਾ। ਸਾਰਾ ਕੰਮ ਕਾਰ ਛੱਡ ਕੇ ਮੈਂ ਕਿਹਾ ਅੱਜ ਮੈਂ ਪਹਿਲਾਂ ਪਾਠ ਤੇ ਜਾਊਂਗੀ, ਕਿਉਂਕਿ ਜਿਵੇਂ ਤੁਹਾਨੂੰ ਪਤਾ ਨਾ ਮੈਂ ਹੁਣ ਘਰ ਦੇ ਵਿੱਚ ਇਕੱਲੀ ਹਾਂ, ਅਗਰ ਕਿਤੇ ਜਾਣਾ ਹੋਵੇ ਤਾਂ ਮੈਂ ਬਾਹਰਲੇ ਕੰਮ ਵੀ ਨਾਲ ਨਿਪਟਾਣੇ ਹੁੰਦੇ, ਨਾਲ ਮੈਂ ਆਪਣੇ ਘਰ ਦੇ ਕੰਮ ਵੀ ਦੇਖਣੇ ਹੁੰਦੇ, ਨਾਲ ਨਾਲ ਮੈਂ ਆਪਣਾ YouTube ਵੀ ਦੇਖਦੀ ਹਾਂ। ਸੋ ਇਸ ਕਰਕੇ ਬਾਹਰਲੇ ਅੰਦਰਲੇ YouTube ਦੇ ਸਾਰੇ ਕੰਮ ਮੈਂ ਖੁਦ ਹੀ ਮੈਨੇਜ ਕਰਦੀ ਹਾਂ। ਐਦਾਂ ਹੁੰਦਾ ਨਾ ਜਦੋਂ ਕੋਈ ਤੁਹਾਨੂੰ ਇਨਵੀਟੇਸ਼ਨ ਦਿੰਦਾ, ਫਿਰ ਉੱਥੇ ਵੀ ਆਪਾਂ ਨੂੰ ਜਾਣਾ ਹੀ ਪੈਂਦਾ ਆ। ਇਸ ਕਰਕੇ ਸਾਰਾ ਕੰਮ ਕਾਰ ਛੱਡ ਕੇ ਫਿਰ ਮੈਂ ਆ ਕੇ ਆਪਣਾ ਜਿਹੜਾ ਇਹ ਵਾਲਾ ਵਲੌਗ ਸ਼ੂਟ ਕੀਤਾ। ਮੈਂ ਨਾ ਉੱਥੋਂ 1:30 ਵਜੇ ਆਈ ਸੀਗੀ। ਆ ਕੇ ਸਭ ਤੋਂ ਪਹਿਲਾਂ ਮੈਂ ਲੰਚ ਕਰਵਾਇਆ ਸਾਰਿਆਂ ਨੂੰ, ਮੈਂ ਖੁਦ ਵੀ ਲੰਚ ਕੀਤਾ। ਉਸ ਤੋਂ ਬਾਅਦ ਸਵੇਰ ਔਰ ਦੁਪਹਿਰ ਦੇ ਭਾਂਡੇ ਸਾਰੇ ਇਕੱਠੇ ਕਰਕੇ ਫਿਰ ਮੈਂ ਇੱਕ ਵਾਰੀ ਟੋਕਰਾ ਭਰ ਕੇ ਭਾਂਡਿਆਂ ਦਾ ਮਾਂਜਿਆ।
ਨਾਲ ਨਾ ਇੱਥੇ ਮੈਂ ਆਪਣੀ ਸੈਲਫ ਵਗੈਰਾ ਸਾਰੀ ਜਿਹੜੀ ਰਸੋਈ ਹੈ ਸਾਰੀ ਕਲੀਨ ਕੀਤੀ। ਆ ਕੇ ਮੈਂ ਇੱਕ ਸੈਕਿੰਡ ਵੀ ਬੈਠੀ ਨਹੀਂ ਆ। ਆ ਕੇ ਤੁਸੀਂ ਦੇਖ ਸਕਦੇ ਕੱਪੜੇ ਵੀ ਮੈਂ ਚੇਂਜ ਨਹੀਂ ਕੀਤੇ ਔਰ ਮੈਂ ਐਸੇ ਤਰੀਕੇ ਨਾਲ ਆਪਣੇ ਕੰਮ ਤੇ ਆ ਕੇ ਲੱਗ ਗਈ ਆ ਕਿ ਆ ਕੇ ਸਾਰੇ ਕੰਮ ਇਹ ਨਿਪਟਾਣੇ ਮੈਨੂੰ ਹੀ ਪੈਣੇ ਸੀਗੇ। ਔਰ ਇਸ ਕਰਕੇ ਨਹੀਂ ਮੈਂ ਬੈਠੀ ਕਿਉਂਕਿ ਖਲਾਰਾ ਬਹੁਤ ਜ਼ਿਆਦਾ ਸੀਗਾ। ਤੁਹਾਨੂੰ ਪਤਾ ਨਾ, ਜਦੋਂ ਆਪਾਂ ਕਿਤੇ ਵੀ ਨਿਕਲਦੇ ਹਾਂ, ਕਿਤੇ ਵੀ ਜਾਂਦੇ, ਚਾਹੇ ਫਿਰ ਘੁੰਮਣ ਫਿਰਨ ਵਾਸਤੇ ਜਾਂਦੇ ਹਾਂ, ਖਲਾਰਾ ਆਪਾਂ ਐਸੇ ਤਰੀਕੇ ਨਾਲ ਸਮੇਟ ਕੇ ਚਲੇ ਜਾਂਦੇ ਹਾਂ। ਆ ਕੇ ਫਿਰ ਖੁਦ ਹੀ ਟੈਨਸ਼ਨ ਹੁੰਦੀ ਆ ਕੰਮ ਕਰਨ ਦੀ, ਤਾਂ ਕਰਕੇ ਮੈਂ ਇੱਥੇ ਫਟਾਫਟ ਕੰਮ ਕਰਨ ਲੱਗੀ ਹੋਈ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, 2-3 ਦਿਨ ਹੋ ਗਏ ਮੇਰੀ ਤਬੀਅਤ ਬਿਲਕੁਲ ਵੀ ਠੀਕ ਨਹੀਂ ਹੈਗੀ। ਔਰ ਫਿਰ ਵੀ ਨਾ ਇੱਦਾਂ ਹੋ ਜਾਂਦਾ ਕਿ ਤੁਹਾਡੀ ਤਬੀਅਤ ਚਾਹੇ ਠੀਕ ਹੋਵੇ ਚਾਹੇ ਨਾ ਹੋਵੇ, ਆਪਾਂ ਨੂੰ ਘਰ ਦੇ ਕੰਮ ਆ ਜਿਹੜੇ ਕਰਨੇ ਹੀ ਪੈਣੇ। ਮੈਂ ਜਿਵੇਂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਇਸੇ ਕਰਕੇ ਕਹਿੰਦੀ ਹੁੰਦੀ ਆ, ਤੁਸੀਂ ਘਰ ਦੇ ਵਿੱਚ ਇਕੱਲੇ ਹੋ, ਚਾਹੇ ਤੁਹਾਡੇ ਨਾਲ ਕੋਈ ਹੈਗਾ ਕੰਮ ਕਰਵਾਉਣ ਵਾਲਾ, ਚਾਹੇ ਨਹੀਂ ਕੰਮ ਕਰਵਾਉਣ ਵਾਲਾ ਹੈਗਾ, ਪਲੀਜ਼ ਆਪਣੇ ਕੰਮ ਖੁਦ ਕਰਨਾ ਸਿੱਖੋ, ਕਿਸੇ ਤੇ ਡਿਪੈਂਡ ਬਿਲਕੁਲ ਵੀ ਨਾ ਰਹੋ। ਚਾਹੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ ਆ, ਇੰਨਾ ਕੁ ਆਪਣੇ ਵਿੱਚ ਦਮ ਰੱਖੋ ਕੰਮ ਕਰਨ ਦਾ, ਚਾਹੇ ਤੁਸੀਂ ਬਿਮਾਰ ਹੋਵੇ, ਚਾਹੇ ਤੁਸੀਂ ਜੋ ਮਰਜ਼ੀ ਹੋਵੋ, ਆਪਣੇ ਕੰਮ ਖੁਦ ਕਰ ਸਕੋ ਔਰ ਦੂਸਰਿਆਂ ਵੱਲ ਨਾ ਦੇਖੋ। ਮੇਰੀ ਆਦਤ ਇੱਦਾਂ ਦੀ ਆ, ਅਗਰ ਮੇਰੇ ਕੋਲ ਘਰ ਕੋਈ ਵੀ ਹਾਊਸ ਹੈਲਪਰ ਹੋਵੇ ਜਾਂ ਫਿਰ ਹੋਰ ਵੀ ਘਰ ਦਾ ਕੋਈ ਫੈਮਿਲੀ ਮੈਂਬਰ ਆਇਆ ਹੋਵੇ, ਮੈਂ ਕਦੀ ਵੀ ਕਿਸੇ ਵੱਲ ਇਹ ਨਹੀਂ ਦੇਖਦੀ ਵੀ ਉਹ ਉੱਠੇਗੀ ਫਿਰ ਮੇਰੇ ਨਾਲ ਕੰਮ ਕਰਾਏਗੀ ਜਾਂ ਫਿਰ ਮੈਂ ਉਹਨੂੰ ਦੇਖੀ ਜਾਵਾਂ ਵੀ ਚਲ ਕੋਈ ਨਹੀਂ ਇਹ ਕਰਦੀ ਆ ਜਾਂ ਫਿਰ ਮੈਂ ਕਰਦੀ ਹਾਂ। ਮੇਰਾ ਇਹ ਬਿਲਕੁਲ ਵੀ ਸੁਭਾਅ ਨਹੀਂ ਆ। ਬਸ ਮੈਨੂੰ ਪਤਾ ਹੁੰਦਾ ਮੈਂ ਆਪਣੇ ਕਿਹੜੇ ਕੰਮ ਕਰਨੇ ਟਾਈਮ ਨਾਲ, ਕਿਹੜੇ ਕੰਮ ਨਹੀਂ ਕਰਨੇ। ਇਸ ਕਰਕੇ ਮੈਂ ਹਮੇਸ਼ਾ ਤੁਹਾਨੂੰ ਵੀ ਮੋਟੀਵੇਟ ਕਰਦੀ ਹੁੰਦੀ, ਖੁਦ ਵੀ ਆਪਣੇ ਆਪ ਨੂੰ ਮੋਟੀਵੇਟ ਕਰਕੇ ਆਪਣੇ ਕੰਮ ਆ ਜਿਹੜੇ ਟਾਈਮ ਟੂ ਟਾਈਮ ਨਿਪਟਾਉਣ ਦੀ ਕੋਸ਼ਿਸ਼ ਕਰਦੀ ਹਾਂ। ਔਰ ਨਾ ਇੱਕ ਗੱਲ ਹੋਰ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਆ ਕਿ ਤੁਸੀਂ ਚਾਹੇ ਕੰਮ ਹੱਸ ਕੇ ਕਰੋ, ਚਾਹੇ ਰੋ ਕੇ ਕਰੋ, ਕੰਮ ਤਾਂ ਕਰਨਾ ਹੀ ਪੈਣਾ ਆ। ਔਰ ਮੇਰਾ ਮੰਨਣਾ ਇਹ ਆ ਕਿ ਰੋਣਾ ਹੀ ਕਿਉਂ ਆ, ਜਦ ਤੁਹਾਨੂੰ ਪਤਾ ਸਾਰੇ ਕੰਮ ਤੁਹਾਨੂੰ ਖੁਦ ਹੀ ਮੈਨੇਜ ਕਰਨੇ ਪੈਣੇ ਆ, ਤੁਹਾਨੂੰ ਖੁਦ ਹੀ ਕੰਮ ਕਰਨੇ ਪੈਣੇ ਆ। ਇਸ ਤੋਂ ਚੰਗਾ ਕਿ ਤੁਸੀਂ ਆਪਣੇ ਕੰਮ ਆ ਸਾਰੇ ਹੱਸ ਹੱਸ ਕੇ ਨਿਪਟਾ ਲਓ ਔਰ ਚੰਗਾ ਰਹੇਗਾ। ਇਸ ਤਰੀਕੇ ਨਾਲ ਦਿਮਾਗ ਤੇ ਬਰਡਨ ਵੀ ਨਹੀਂ ਪੈਂਦਾ ਹੈਗਾ ਔਰ ਤੁਸੀਂ ਸਟ੍ਰੈਸ ਫ੍ਰੀ ਵੀ ਰਹਿੰਦੇ ਆ। ਅੱਜ ਵਾਲਾ ਜਿਹੜਾ ਵਲੌਗ ਆ ਨਾ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਮੇਰਾ ਰੂਟੀਨ ਆ, ਕਿਉਂਕਿ ਹਮੇਸ਼ਾ ਮੈਂ ਬੋਲ ਕੇ ਤੁਹਾਨੂੰ ਦੱਸਦੀ ਹਾਂ ਆਪਣੀ ਰੂਟੀਨ, ਅੱਜ ਮੈਂ ਕੀ ਕੀਤਾ, ਕਿੰਨੇ ਵਜੇ ਕੀਤਾ। ਬਟ ਉਹਦੇ ਨਾਲ ਨਾਲ ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਸ਼ੇਅਰ ਕਰਨੀਆਂ, ਜਿਹੜੀਆਂ ਮੈਂ ਨਾ ਰਿਲੇਟ ਕਰਦੀ ਹਾਂ ਕਿਸੇ ਨਾਲ ਜਾਂ ਫਿਰ ਕਿਸੇ ਭੈਣ ਦੇ ਨਾਲ ਰਿਲੇਟ ਕਰਦੀ ਹਾਂ। ਔਰ ਕਾਫੀ ਦਿਨ ਹੋ ਗਏ ਮੈਂ ਉਹਨਾਂ ਦੇ ਨਾਲ, ਮਤਲਬ ਮੇਰੇ ਕੰਟੈਕਟ 'ਚ ਨੇ ਉਹ, ਅਸੀਂ ਬਹੁਤ ਸੋਹਣੀਆਂ ਗੱਲਾਂ ਕਰਦੇ, ਉਹ ਵੀ ਮੇਰੇ ਨਾਲ ਕਾਫੀ ਸਾਰੀਆਂ ਗੱਲਾਂ ਸ਼ੇਅਰ ਕਰਦੇ ਆ ਔਰ ਮੈਂ ਵੀ ਕਰਦੀ ਹੁੰਦੀ, ਮੈਨੂੰ ਚੰਗਾ ਲੱਗਦਾ ਆ। ਔਰ ਸਭ ਤੋਂ ਅੱਛੀ ਗੱਲ ਮੈਨੂੰ ਇਹ ਲੱਗਦਾ ਕਿ ਕੋਈ ਮੈਨੂੰ ਉਸ ਕਾਬਲ ਸਮਝਦਾ ਆ ਕਿ ਹਾਂ ਵੀ ਅਸੀਂ ਇਹਦੇ ਨਾਲ ਆਪਣਾ ਟਰਸਟ ਕਰਕੇ ਆਪਾਂ ਆਪਣੀ ਗੱਲ ਸ਼ੇਅਰ ਕਰ ਸਕਦੇ ਹਾਂ। ਭੈਣ ਨੇ ਮੈਨੂੰ ਕਿਹਾ ਸੀਗਾ ਕਿ ਮੈਂ ਜਿੱਦਾਂ ਡੇਲੀ ਵਲੌਗਿੰਗ ਕਰਦੀ, ਮੈਨੂੰ ਬਹੁਤ ਸਾਰੀ ਦਿੱਕਤ ਆਉਂਦੀ ਆ, ਅਕਸਰ ਫੈਮਿਲੀ ਵਿੱਚ ਆਉਂਦੀ ਰਹਿੰਦੀ ਆ। ਜਿੱਦਾਂ ਇਹ ਹੁੰਦਾ ਨਾ ਵੀ ਜਿੱਦਾਂ ਉਹਨਾਂ ਦੇ ਹਸਬੈਂਡ ਆ ਜਿਹੜੇ ਸਪੋਰਟ ਕਰਦੇ ਆ YouTube channel ਵਾਸਤੇ, ਔਰ ਜਿਹੜੀ ਉਹਨਾਂ ਦੀ ਇਨ-ਲਾਜ਼ ਆ, ਮਤਲਬ ਦਰਾਨੀ ਜਠਾਨੀ ਜਾਂ ਲਓ ਸੱਸ ਵਾ, ਉਹ ਮਤਲਬ ਸਪੋਰਟ ਨਹੀਂ ਕਰਦੇ, ਚੰਗਾ ਨਹੀਂ ਸਮਝਦੇ ਵਲੌਗ ਵਿੱਚ। ਔਰ ਪਤਾ ਕੀ ਗੱਲ ਆ, ਕਾਫੀ ਸਾਰੀ ਪ੍ਰੋਬਲਮ ਸਾਨੂੰ ਫੈਮਿਲੀ ਦੇ ਵਿੱਚ ਰਹਿ ਕੇ ਆਂਦੀ ਆ। ਮੈਨੂੰ ਨਾ ਬਸ ਇੱਕ ਚੀਜ਼ ਦਾ ਪਤਾ ਹੈ ਕਿ ਤੁਸੀਂ ਨਾ ਅਗਰ YouTube ਤੇ ਕੰਮ ਕਰਦੇ ਪਏ ਹੋ ਨਾ, ਅਗਰ ਤੁਹਾਨੂੰ ਫੈਮਿਲੀ ਸਪੋਰਟ ਹੈਗਾ ਆ ਜਾਂ ਫਿਰ ਹਸਬੈਂਡ ਦਾ ਸਪੋਰਟ ਹੈਗਾ, ਫਿਰ ਤਾਂ ਨਾ ਬਹੁਤ ਚੰਗੀ ਗੱਲ ਆ, ਕਿਉਂਕਿ ਤੁਸੀਂ ਨਾ ਇਹ ਕੰਮ ਇੱਦਾਂ ਦਾ ਤੁਸੀਂ ਆਪਣੀ ਫੈਮਿਲੀ ਦੇ ਸਪੋਰਟ ਤੋਂ ਬਿਨਾਂ ਬਿਲਕੁਲ ਵੀ ਨਹੀਂ ਕਰ ਸਕਦੇ। ਚਾਹੇ ਉਹ ਤੁਹਾਡਾ ਪੂਰੀ ਫੈਮਿਲੀ, ਚਾਹੇ ਫਿਰ ਤੁਹਾਡੇ ਉਹ ਇਕੱਲੇ ਹਸਬੈਂਡ ਆ, ਹੁਣ ਜਿਵੇਂ ਮੇਰੀ ਫੈਮਿਲੀ ਦੇ ਵਿੱਚ ਮੇਰੇ ਹਸਬੈਂਡ ਹੀ ਆ ਜਿਹੜੇ ਮੈਨੂੰ ਸਭ ਤੋਂ ਜ਼ਿਆਦਾ ਸਪੋਰਟ ਕਰਦੇ ਆ, ਕਿਉਂਕਿ ਉਹਨਾਂ ਦੀ ਸਪੋਰਟ ਤੋਂ ਬਿਨਾਂ ਤਾਂ ਮੈਂ YouTube channel ਬਿਲਕੁਲ ਵੀ ਚਲਾ ਨਹੀਂ ਸਕਦੀ, ਸਾਰੀਆਂ ਚੀਜ਼ਾਂ ਮੈਂ ਮੈਨੇਜ ਨਹੀਂ ਕਰਦੀ। ਬਟ ਹਾਂ, ਇੰਨਾ ਕੁ ਦਮ ਰੱਖਦੀ ਹਾਂ ਕਿ ਅਗਰ ਮੈਂ YouTube channel ਖੋਲ੍ਹਿਆ ਤਾਂ ਮੈਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਮੈਨੇਜ ਕਰਨਾ, ਉਹ ਮੇਰੀ ਨਾ ਪਰਸਨਲ ਚੁਆਇਸ ਆ, ਜਾਂ ਫਿਰ ਉਹ ਮੇਰਾ ਮਤਲਬ ਮੇਰਾ ਹੈਂਡਲ ਆ ਵੀ ਮੈਂ ਉਹਨੂੰ ਕਿਸ ਤਰੀਕੇ ਨਾਲ ਆਪਣਾ ਮੈਨੇਜ ਕਰਨਾ ਸਾਰੀਆਂ ਚੀਜ਼ਾਂ ਨੂੰ, ਕਿਵੇਂ ਨਹੀਂ। ਉਹਨਾਂ ਨੇ ਮੈਨੂੰ ਸਿਰਫ ਕਹਿ ਦਿੱਤਾ ਸੀਗਾ ਤੂੰ YouTube channel ਚਲਾ ਲਾ, ਪਰ ਉਹਨਾਂ ਨੇ ਮੈਨੂੰ ਨਾਲ ਇਹ ਵੀ ਕਿਹਾ ਸੀਗਾ ਅਗਰ ਤੂੰ YouTube channel ਚਲਾਉਣਾ, ਤੇਰੀ ਰਿਸਪੋਂਸੀਬਿਲਿਟੀ ਬਣਦੀ ਆ ਤੂੰ ਘਰ ਦੀਆਂ ਚੀਜ਼ਾਂ ਨੂੰ ਵੀ ਕਿਸ ਤਰੀਕੇ ਨਾਲ ਹੈਂਡਲ ਕਰਨਾ ਆ, ਔਰ ਟਾਈਮ ਟੂ ਟਾਈਮ ਹਰੇਕ ਨੂੰ ਸਾਰੀ ਚੀਜ਼ ਮਿਲਣੀ ਚਾਹੀਦੀ, ਇਨਕਲੂਡਿੰਗ ਬੱਚੇ ਨੂੰ, ਮੈਨੂੰ, ਜਿਵੇਂ ਜੋ ਜੋ ਵੀ ਪਰਿਵਾਰ ਦੇ ਵਿੱਚ ਪ੍ਰੋਸੈਸ ਹੁੰਦਾ ਆ। ਸੋ ਮੈਂ ਇਹ ਚੀਜ਼ਾਂ ਦਿਮਾਗ 'ਚ ਰੱਖ ਕੇ ਨਾ ਫਿਰ ਆਪਣਾ YouTube channel start ਕੀਤਾ ਸੀਗਾ। ਬਾਕੀ ਇਹ ਜਦੋਂ ਮੈਂ ਚੈਨਲ ਸਟਾਰਟ ਕੀਤਾ ਸੀ, ਬਹੁਤ ਸਾਰੀਆਂ ਗਲਤੀਆਂ ਮੈਂ ਕਰਦੀ ਗਈ ਹਾਂ ਔਰ ਹੌਲੀ ਹੌਲੀ ਜਿੱਦਾਂ ਜਿੱਦਾਂ ਮੈਂ YouTube 'ਤੇ ਕੰਮ ਕਰੀ ਗਈ, ਆਪਣੀਆਂ ਗਲਤੀਆਂ ਨੂੰ ਵੀ ਸੁਧਾਰਦੀ ਗਈ, ਮੇਰੇ 'ਚ ਬਹੁਤ ਸਾਰੇ ਚੇਂਜਸ ਆਏ ਆ, ਆਪਣੇ ਆਪ 'ਚ ਮੈਂ ਚੇਂਜਸ ਕੀਤੇ ਆ ਔਰ ਲਿਆਉਣੇ ਵੀ ਪੈਂਦੇ ਆ। ਇੱਦਾਂ ਨਹੀਂ ਆ ਵੀ ਤੁਸੀਂ ਉੱਦਾਂ ਦੇ ਉੱਦਾਂ ਹੀ ਰਹਿੰਦੇ ਆ, ਆਟੋਮੈਟਿਕਲੀ ਤੁਹਾਡੀ ਲਾਈਫ ਚੇਂਜ ਹੋ ਜਾਂਦੀ ਜਦ ਤੁਸੀਂ YouTube 'ਤੇ ਆਉਂਦੇ ਆ। ਤੁਹਾਡੇ ਕੰਮ ਕਰਨ ਦਾ ਤਰੀਕਾ, ਬੋਲਣ ਦਾ ਤਰੀਕਾ, ਆਡੀਅੰਸ ਨਾਲ ਗੱਲ ਕਰਨ ਦਾ ਤਰੀਕਾ, ਤੁਸੀਂ ਕਿਸ ਤਰੀਕੇ ਨਾਲ ਇੰਟਰੈਕਟ ਕਰਦੇ ਹੋ, ਉਹ ਨਾ ਆਟੋਮੈਟਿਕਲੀ ਤੁਹਾਨੂੰ ਖੁਦ ਹੀ ਆਉਣ ਲੱਗ ਜਾਂਦਾ ਜਦ ਤੁਸੀਂ ਡੇਲੀ ਆਪਣਾ YouTube 'ਤੇ ਕੰਮ ਕਰਦੇ ਹੋ। ਬਸ ਮੈਂ ਭੈਣਾਂ ਵਾਸਤੇ ਵੀ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਔਰ ਜਿਹੜੀ ਮੇਰੀ ਭੈਣ ਨਾਲ ਡੇਲੀ ਗੱਲ ਹੁੰਦੀ ਆ ਜਾਂ ਫਿਰ ਇੱਕ ਦੋ ਦਿਨ ਛੱਡ ਕੇ ਗੱਲ ਹੁੰਦੀ ਕਿਰਨ ਭੈਣ ਨਾਲ, ਮੈਂ ਉਹਨਾਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਕੋਈ ਗੱਲ ਨਹੀਂ ਅਗਰ ਤੁਹਾਡੇ ਇਨ-ਲਾਜ਼ ਤੁਹਾਨੂੰ ਨਹੀਂ ਲਾਈਕ ਕਰਦੇ, ਤੁਹਾਡੀ ਵੀਡੀਓਜ਼ ਨੂੰ ਨਹੀਂ ਲਾਈਕ ਕਰਦੇ, ਉਹ ਟੈਨਸ਼ਨ ਤੁਹਾਡੀ ਇੱਕ ਸਾਈਡ 'ਤੇ, ਉਸ ਟੈਨਸ਼ਨ ਨੂੰ ਰੱਖ ਕੇ ਜਿਹੜਾ ਤੁਸੀਂ ਚੈਨਲ ਬਣਾਇਆ ਹੋਇਆ ਨਾ, ਪਲੀਜ਼ ਤੁਸੀਂ ਸਭ ਤੋਂ ਪਹਿਲਾਂ ਉਸ ਕੰਮ 'ਤੇ ਫੋਕਸ ਕਰੋ, ਕਿਉਂਕਿ ਤੁਹਾਡੇ ਨਾਲ ਤੁਹਾਡੇ ਹਸਬੈਂਡ ਹੈਗੇ ਆ, ਤੁਹਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਔਰ ਨਾ ਰਹੀ ਗੱਲ ਲੋਕਾਂ ਦੀ ਵੀ ਲੋਕੀ ਲਾਈਕ ਨਹੀਂ ਕਰਦੇ, ਜਿੱਦਾਂ ਹੁਣ ਕਈ ਵਾਰ ਮੈਨੂੰ ਵੀ, ਤੁਹਾਨੂੰ ਕੀ ਲੱਗਦਾ ਮੈਨੂੰ ਨਹੀਂ ਲੋਕੀ ਕਹਿੰਦੇ ਹੋਣਗੇ ਵੀ ਸਾਰਾ ਦਿਨ ਫੋਨ ਚੱਕ ਕੇ ਘੁੰਮਦੀ ਰਹਿੰਦੀ ਆ, ਕਰਦੀ ਕੀ ਰਹਿੰਦੀ ਆ, ਉਹੀ ਕੰਮ ਕਰਦੀ ਰਹਿੰਦੀ, ਉਹੀ ਸਾਰਾ ਕੁਛ ਸ਼ੂਟ ਕਰਦੀ ਰਹਿੰਦੀ। ਮੈਨੂੰ ਵੀ ਬਹੁਤ ਸਾਰੇ ਲੋਕੀ ਬਹੁਤ ਕੁਛ ਕਹਿੰਦੇ ਆ। ਅਗਰ ਜੇ ਮੈਂ ਹੁਣ ਲੋਕਾਂ ਦੀ ਪਰਵਾਹ ਕਰਨ ਲੱਗ ਪਈ ਨਾ, ਫਿਰ ਤਾਂ ਮੈਂ ਆਪਣਾ YouTube 'ਤੇ ਕੀ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਕਦੀ ਕੁਛ ਨਹੀਂ ਕਰ ਪਾਊਂਗੀ ਔਰ ਜਿਹੜੇ ਮੇਰੇ ਡਰੀਮ ਆ ਮੇਰੇ ਕਦੀ ਪੂਰੇ ਨਹੀਂ ਹੋ ਸਕਦੇ ਅਗਰ ਮੈਂ ਲੋਕਾਂ ਦੀ ਪਰਵਾਹ ਕਰੂੰਗੀ। ਅਗਰ ਤੁਸੀਂ ਸੱਚੀ ਲਾਈਫ ਦੇ ਵਿੱਚ ਕੁਛ ਕਰਨਾ ਚਾਹੁੰਦੇ ਹੋ ਨਾ, ਲੋਕਾਂ ਔਰ ਰਿਸ਼ਤੇਦਾਰਾਂ ਦੀ ਪਰਵਾਹ ਕੀਤੇ ਬਿਨਾਂ ਹੀ ਤੁਹਾਨੂੰ ਆਪਣਾ ਕੰਮ ਕਰਨਾ ਪੈਣਾ ਆ। ਪਤਾ ਕੀ ਗੱਲ ਆ, ਜਦੋਂ ਤੁਸੀਂ ਲਾਈਫ ਦੇ ਵਿੱਚ ਕੁਛ ਨਹੀਂ ਕਰੋਗੇ ਨਾ, ਉਦੋਂ ਵੀ ਲੋਕੀ ਗੱਲਾਂ ਕਰੂਗੇ, ਔਰ ਜਦੋਂ ਤੁਸੀਂ ਲਾਈਫ ਦੇ ਵਿੱਚ ਕੁਛ ਕਰਨ ਲੱਗ ਜੂਗੇ ਨਾ, ਉਦੋਂ ਵੀ ਲੋਕੀ ਗੱਲਾਂ ਕਰਨਗੇ। ਔਰ ਬਸ ਗੱਲਾਂ ਕਰਦੇ ਕਰਦੇ ਮੈਂ ਆਪਣਾ ਰੂਮ ਆ ਜਿਹੜਾ ਸਾਰਾ ਸੈੱਟ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਔਰ ਮੇਰੇ ਰੂਮ 'ਚ ਨਾ ਜ਼ਿਆਦਾ ਖਲਾਰਾ ਵਗੈਰਾ ਨਹੀਂ ਸੀਗਾ ਤੇ ਮੈਂ ਸਾਰਾ ਝਾੜ ਕੇ ਵਿਛਾ ਦਿੱਤਾ ਔਰ ਸੋਫੇ ਵਾਲਾ ਰੂਮ ਵੀ ਸਾਰਾ ਔਰਗਨਾਈਜ਼ ਕਰ ਦਿੱਤਾ, ਚੀਜ਼ਾਂ ਜਿੱਥੇ ਕਰਨ ਵਾਲੀਆਂ ਸੀਗੀਆਂ। ਔਰ ਮੈਂ ਬੜੇ ਵਾਲੇ ਸੋਫੇ 'ਤੇ ਇਸ ਕਰਕੇ ਕਵਰ ਨਹੀਂ ਵਿਛਾਇਆ, ਗੁਰਸ਼ੀਨ ਨੇ ਅੱਜ ਫੇਰ ਦੁਬਾਰਾ ਤੋਂ ਪਾਣੀ ਗਿਰਾ ਦਿੱਤਾ ਸੀਗਾ ਔਰ ਪਹਿਲਾਂ ਵੀ ਪਾਣੀ ਗਿਰਾਇਆ ਸੀ, ਤੁਸੀਂ ਦੇਖ ਸਕਦੇ ਹੋ ਦਾਗ ਵਗੈਰਾ ਪੈ ਜਾਂਦੇ। ਔਰ ਇਸ ਸੋਫੇ ਦੀ ਨਾ ਇਹੀ ਪ੍ਰੋਬਲਮ ਹੈ, ਤੋਂ ਦਾਗ ਵਗੈਰਾ ਜਾਣੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੇ ਕਿਉਂਕਿ ਇਹਨਾਂ ਨੂੰ ਧੁੱਪ ਨਹੀਂ ਲੱਗਦੀ। ਔਰ ਦੂਸਰੀ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਆ ਕੇ ਸਾਰਾ ਮੈਂ ਆਪਣਾ ਕਿਚਨ ਕਲੀਨ ਕਰ ਦਿੱਤਾ, ਕਿਉਂਕਿ ਸ਼ਾਮ ਨੂੰ ਰੋਟੀ ਸਬਜ਼ੀ ਦਾ ਵੀ ਟਾਈਮ ਹੋ ਜਾਣਾ ਸੀ, ਤਾਂ ਕਰਕੇ ਕੁਝ ਸਬਜ਼ੀਆਂ ਵਗੈਰਾ ਮੇਰੀਆਂ ਰਹਿ ਗਈਆਂ ਆ ਕੱਢਣ ਵਾਲੀਆਂ, ਉਹ ਮੈਂ ਸ਼ਾਮ ਨੂੰ ਦੇਖੂੰਗੀ, ਹੁਣ ਕੱਢੂੰਗੀ। ਔਰ ਭਾਂਡੇ ਮਾਂਜ ਕੇ ਵਿਹੜੇ ਵਿੱਚ ਰੱਖ ਦਿੱਤੇ ਸੀਗੇ, ਹੁਣ ਇੱਥੇ ਨਾ ਸੁੱਕ ਜਾਣਗੇ।
ਸ਼ਾਮ ਨੂੰ ਬਸ ਸਾਰਾ ਕੰਮ ਕਰਨ ਤੋਂ ਬਾਅਦ ਵਾਰੀ ਆਂਦੀ ਹੈਗੀ ਹੈ ਇੱਥੇ ਰਾਤ ਦੇ ਮੈਂ ਡਿਨਰ ਦੀ ਪ੍ਰਿਪਰੇਸ਼ਨ ਕਰਨੀ ਸੀਗੀ। ਔਰ ਕੱਲ੍ਹ ਨਾ ਮੈਂ ਸ਼ਾਮੀ ਥੋੜ੍ਹੀ ਦੇਰ ਵਾਸਤੇ ਲਾਈਵ ਵੀ ਆ ਗਈ ਸੀਗੀ। ਮੈਂ ਕਿਹਾ ਚੱਲ ਲਾਈਵ ਆ ਜਾਂਦੀ, ਕਿਉਂਕਿ ਕੱਲ੍ਹ ਮੈਂ ਵਲੌਗ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਪਾਈ। ਮੈਂ ਸੋਚਿਆ ਕਾਫੀ ਸਾਰੇ ਡੇਲੀ ਮੇਰੇ ਨਾਲ ਸਬਸਕ੍ਰਾਈਬਰ ਜੁੜਦੇ ਆ, ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾਵੇ ਔਰ ਅੱਛਾ ਰਹੇਗਾ। ਔਰ ਬਸ ਉਸ ਤੋਂ ਬਾਅਦ ਮੈਂ ਨਾ ਆਪਣੀ ਕਿਚਨ 'ਚ ਆ ਗਈ। ਚਾਹ ਪੀਣ ਦੇ ਨਾਲ ਨਾਲ ਨਾ ਮੈਂ ਪਾਲਕ ਨੂੰ ਧੋ ਕੇ ਸਵਾਰ ਕੇ ਰੱਖ ਦਿੱਤਾ ਸੀ। ਮੈਂ ਕਿਹਾ ਉਹਦਾ ਪਾਣੀ ਵਗੈਰਾ ਨਾ ਨਿਚੜ ਜਾਏਗਾ। ਔਰ ਦੂਸਰੀ ਸਾਈਡ ਤੇ ਨਾ ਮੈਂ ਆਪਣੀ ਸੈਲਫ ਵਗੈਰਾ ਵੀ ਨਾਲ ਨਾਲ ਕਲੀਨ ਕਰਦੀ ਜਾਵਾਂਗੀ। ਔਰ ਮੈਂ ਨਾ ਘੜੀ 'ਚ ਟਾਈਮ ਦੇਖਦੀ ਪਈ ਸੀ ਇੱਥੇ ਕਿੰਨਾ ਹੋ ਚੁੱਕਿਆ ਆ। ਔਰ ਮੈਨੂੰ ਪਤਾ ਸੀਗਾ ਕਿ ਮੈਂ ਹੁਣ ਜੇ ਇੱਕ ਵਾਰੀ ਬੈਠ ਗਈ ਨਾ, ਫਿਰ ਬਾਅਦ ਵਿੱਚ ਉੱਠਣਾ ਮੁਸ਼ਕਿਲ ਹੋ ਜਾਂਦਾ ਆ। ਔਰ ਬਸ ਉਸ ਤੋਂ ਬਾਅਦ ਮੈਂ ਜਿਹੜਾ ਆਪਣੀ ਰੈਸਿਪੀ ਹੈ ਤੇ ਪਾਲਕ ਔਰ ਆਲੂ ਦੀ, ਉਹ ਤਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਹੀ। ਅਕਸਰ ਤੁਸੀਂ ਮੈਨੂੰ ਕਾਫੀ ਸਾਰੇ ਮੈਸੇਜ ਕਰਦੇ ਹੋ ਰੈਸਿਪੀ ਨੂੰ ਲੈ ਕੇ, ਔਰ ਸਪੈਸ਼ਲੀ ਅਜੀਤ ਵੀਰਾ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਆ ਹਰੇਕ ਕੰਮ ਨੂੰ, ਤਾਂ ਉਹ ਕਰਦੇ ਹੀ ਕਰਦੇ ਆ, ਉਹਨੂੰ ਰੈਸਿਪੀ ਬਹੁਤ ਜ਼ਿਆਦਾ ਪਸੰਦ ਆਉਂਦੀ ਆ। ਔਰ ਮੈਂ ਸੋਚਿਆ ਜਿਹੜੀ ਆਪਣੀ ਪਾਲਕ ਔਰ ਆਲੂ ਦੀ ਰੈਸਿਪੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ। ਨਾਲ ਦੀ ਨਾਲ ਮੈਂ ਕੰਟੀਨਿਊ ਰੱਖੂੰਗੀ ਜਿਹੜੀਆਂ ਮੈਂ ਪਹਿਲਾਂ ਤੁਹਾਡੇ ਨਾਲ ਗੱਲਾਂ ਕਰਦੀ ਸੀ। ਔਰ ਪਲੀਜ਼ ਬਸ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ, ਔਰ ਜਿਹੜੀ ਮੈਂ ਭੈਣ ਦੇ ਬਾਰੇ ਤੁਹਾਡੇ ਨਾਲ ਗੱਲ ਕੀਤੀ ਆ, ਉਹਨਾਂ ਦਾ ਚੈਨਲ ਦਾ ਨਾਮ ਹੈਗਾ ਕਿਰਨ ਹੋਮ ਵਲੌਗ। ਔਰ ਪਲੀਜ਼ ਮੇਰੇ ਵਾਂਗੂ ਹੀ ਉਹ ਪੰਜਾਬੀ ਚੈਨਲ ਆ ਜਿਹੜਾ ਉਹਨਾਂ ਨੇ ਖੋਲ੍ਹਿਆ ਹੋਇਆ, ਆਪਣੀ ਰੂਟੀਨ ਉਹ ਡੇਲੀ ਸ਼ੇਅਰ ਕਰਦੇ ਆ। ਪਤਾ ਕੀ ਗੱਲ ਆ, ਜਦੋਂ ਤੁਸੀਂ YouTube ਤੇ ਆ ਜਾਂਦੇ ਆ ਜਾਂ ਫਿਰ ਤੁਸੀਂ ਸਪੈਸ਼ਲੀ YouTube ਤੇ ਜਦ ਤੁਸੀਂ ਆ ਜਾਂਦੇ ਨਾ, ਤੁਸੀਂ ਆਪਣਾ ਚੈਨਲ ਖੋਲ੍ਹਦੇ ਹੋ, ਕੰਮ ਕਰਦੇ ਹੋ, ਤੁਹਾਨੂੰ ਨਾ ਕੋਈ ਨਾ ਕੋਈ ਮੋਟੀਵੇਟ ਕਰਨ ਵਾਲਾ ਜ਼ਰੂਰ ਹੋਣਾ ਚਾਹੀਦਾ ਆ। ਸੋ ਮੈਨੂੰ ਇੱਦਾਂ ਲੱਗਦਾ ਪਿਆ ਉਸ ਭੈਣ ਨੂੰ ਵੀ ਇਸ ਵੇਲੇ ਨਾ ਮੋਟੀਵੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਪਲੀਜ਼ ਇੱਕ ਵਾਰ ਤੁਸੀਂ ਉਹਨਾਂ ਦੇ ਚੈਨਲ ਤੇ ਜ਼ਰੂਰ ਜਾ ਕੇ ਵਿਜ਼ਿਟ ਕਰਿਓ ਔਰ ਉਹਨਾਂ ਨੂੰ ਪਲੀਜ਼ ਜਾ ਕੇ ਜ਼ਰੂਰ ਸਪੋਰਟ ਕਰਿਓ, ਕਿਉਂਕਿ ਪਤਾ ਕੀ ਗੱਲ ਆ, ਹਰ ਇੱਕ ਭੈਣ ਦੇ ਜਾਂ ਫਿਰ ਹਰ ਇੱਕ ਮਤਲਬ ਜਿੰਨੀਆਂ ਵੀ ਹਾਊਸ ਵਾਈਫ ਆ, ਉਹਨਾਂ ਸਾਰਿਆਂ ਦੇ ਕੋਈ ਨਾ ਕੋਈ ਜ਼ਰੂਰ ਸੁਪਨੇ ਹੁੰਦੇ ਆ। ਹਰ ਕੋਈ ਜਦੋਂ ਆਪਣੀ ਮੈਰਿਜ ਹੋ ਕੇ ਆਪਣੇ ਸਹੁਰੇ ਘਰ ਆਉਂਦੇ, ਆਪਣੇ ਛੋਟੇ ਛੋਟੇ ਸੁਪਨੇ ਜ਼ਰੂਰ ਲੈ ਕੇ ਆਉਂਦੀਆਂ। ਔਰ ਕਈ ਤਾਂ ਬਹੁਤ ਲੱਕੀ ਹੁੰਦੀਆਂ ਕੁੜੀਆਂ ਜਿਨ੍ਹਾਂ ਦੇ ਸੁਪਨੇ ਪੂਰੇ ਹੋ ਜਾਂਦੇ ਨੇ, ਔਰ ਕੁਝ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਸੁਪਨੇ ਆ ਜਿਹੜੇ ਅਧੂਰੇ ਰਹਿ ਜਾਂਦੇ ਨੇ ਜੀ। ਪਲੀਜ਼ ਇੱਕ ਵਾਰੀ ਉਹਨਾਂ ਦੇ ਚੈਨਲ ਤੇ ਜ਼ਰੂਰ ਤੁਸੀਂ ਵਿਜ਼ਿਟ ਕਰਿਓ, ਕਿਰਨ ਹੋਮ ਵਲੌਗ ਦੇ ਨਾਮ ਤੋਂ ਆ ਉਹਨਾਂ ਦੇ ਭੈਣ ਦਾ ਚੈਨਲ ਦਾ ਨੇਮ। ਔਰ ਪਲੱਸ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ, ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਉਹਨਾਂ ਨੂੰ ਨਹੀਂ, ਸਾਰੀਆਂ ਭੈਣਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਪਲੀਜ਼ ਅਗਰ ਤੁਸੀਂ ਲਾਈਫ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ ਨਾ, ਤੇ ਪਲੀਜ਼ ਆਪਣੇ ਕੰਮ ਤੇ ਜ਼ਰੂਰ ਫੋਕਸ ਕਰੋ। ਅਗਰ YouTube ਤੇ ਵੀ ਕੰਮ ਕਰਦੇ ਹੋ ਨਾ, ਕੰਟੀਨਿਊ YouTube ਤੇ ਕੰਮ ਕਰੋ, ਕਿਉਂਕਿ YouTube ਨਾ ਬਹੁਤ ਜ਼ਿਆਦਾ ਟਾਈਮ ਮੰਗਦਾ ਆ। ਜਿਵੇਂ ਤੁਸੀਂ ਆਪਣੇ ਘਰ ਨੂੰ ਟਾਈਮ ਦਿੰਦੇ ਹੋ ਨਾ, ਸੇਮ ਐਸੇ ਤਰੀਕੇ ਨਾਲ YouTube ਵੀ ਕੰਮ ਮੰਗਦਾ ਆ, ਟਾਈਮ ਮੰਗਦਾ ਆ। ਸੋ ਉਹਦੇ ਨਾਲ ਨਾ ਘਰ ਨੂੰ ਵੀ ਮੈਨੇਜ ਕਰਨਾ ਸਿੱਖੋ, YouTube ਤੇ ਵੀ ਕੰਮ ਕਰਨਾ ਵੀ ਮੈਨੇਜ ਸਿੱਖੋ, ਤੁਹਾਨੂੰ ਆਰਾਮ ਦੇ ਨਾਲ ਸਾਰੀਆਂ ਚੀਜ਼ਾਂ ਤੁਹਾਡੀਆਂ ਮੈਨੇਜ ਹੋ ਜਾਣਗੀਆਂ। ਕੋਈ ਔਖਾ ਨਹੀਂ ਆ, ਬਸ ਮਾੜਾ ਮੋਟਾ ਸਟਾਰਟਿੰਗ ਦੇ ਵਿੱਚ ਔਖਾ ਲੱਗਦਾ, ਜ਼ਿਆਦਾ ਔਖਾ ਨਹੀਂ ਆ। ਔਰ ਨਾਲੇ ਜਦ ਤੁਸੀਂ ਆਪਣੀ ਕੋਈ ਰੂਟੀਨ ਬਣਾ ਲਓਗੇ ਨਾ, ਫਿਰ ਤੁਹਾਡੀ ਜਿਹੜੀ ਰੂਟੀਨ ਆ, ਰੂਟੀਨ ਦੇ ਅਕੋਰਡਿੰਗ ਚੱਲੋਗੇ, ਫਿਰ ਤੁਹਾਨੂੰ ਨਾ ਜ਼ਿੰਦਗੀ ਦੀ ਹਰ ਇੱਕ ਚੀਜ਼ ਕਰਨੀ ਬਹੁਤ ਈਜ਼ੀ ਲੱਗਣ ਲੱਗ ਜਾਊਗੀ। ਇਸੇ ਕਰਕੇ ਕਹਿੰਦੀ ਹੁੰਦੀ ਰੂਟੀਨ ਬਣਾਇਆ ਕਰੋ, ਆਪਣਾ ਇੱਕ ਟਾਈਮ ਟੇਬਲ ਫਿਕਸ ਜ਼ਰੂਰ ਰੱਖਿਆ ਕਰੋ।
ਮੈਂ ਕੱਲ੍ਹ ਜਦੋਂ ਲਾਈਵ ਆਈ ਸੀ ਨਾ, ਅੱਗੇ ਵੀ ਮੈਂ ਜਦੋਂ ਵੀ ਲਾਈਵ ਆਉਂਦੀ ਹਾਂ ਤੇ ਕਾਫੀ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਔਰ ਕਈ ਵਾਰ ਇੱਦਾਂ ਹੁੰਦਾ ਨਾ, ਭੈਣਾਂ ਮੈਸੇਜ ਕਰਕੇ ਦੋ ਚਾਰ ਚਲੇ ਜਾਂਦੀਆਂ ਨੇ ਔਰ ਵਿੱਚ ਨਾ ਫਿਰ ਉਹਨਾਂ ਦੀ ਗੱਲ ਰਹਿ ਜਾਂਦੀ ਆ। ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਲਾਈਵ ਦੇ ਵਿੱਚ ਕੌਣ ਹੈਗਾ, ਕੌਣ ਨਹੀਂ ਹੈਗਾ। ਅੱਧੀਆਂ ਕੁ ਗੱਲਾਂ ਲਾਈਵ ਦੇ ਵਿੱਚ ਹੋ ਜਾਂਦੀਆਂ ਨੇ, ਫਿਰ ਅੱਧੀਆਂ ਕੁ ਜਿਹੜੀਆਂ ਗੱਲਾਂ ਰਹਿ ਜਾਂਦੀਆਂ ਨੇ, ਕਿਉਂਕਿ ਉਹ ਪੂਰੀ ਗੱਲ ਨਹੀਂ ਸੁਣਦੀਆਂ, ਉਸ ਤੋਂ ਪਹਿਲੇ ਹੀ ਲਾਈਵ 'ਚੋਂ ਚਲੇ ਜਾਂਦੀਆਂ ਨੇ। ਫਿਰ ਜਦੋਂ ਮੈਂ ਆਪਣਾ ਵਲੌਗ ਆ ਜਿਹੜਾ ਸ਼ੇਅਰ ਕਰਦੀ ਹਾਂ, ਫਿਰ ਵਲੌਗ ਦੇ ਵਿੱਚ ਮੈਨੂੰ ਕਾਫੀ ਸਾਰੇ ਮੈਸੇਜ ਆਉਂਦੇ ਨੇ, ਕਿਉਂਕਿ ਉਹਨਾਂ ਦੇ ਕਾਫੀ ਸਾਰੇ ਕੁਐਸਚਨ ਹੁੰਦੇ ਜਿਹੜੇ ਮੈਨੂੰ ਪੁੱਟ ਕਰਦੀਆਂ ਨੇ। ਉਸ ਤੋਂ ਬਾਅਦ ਜਦੋਂ ਮੈਂ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦੀ ਹਾਂ ਨਾ, ਕਿਉਂਕਿ ਤੁਹਾਨੂੰ ਪਤਾ ਨਾ ਵੀ ਕਮੈਂਟ ਦੇ ਵਿੱਚ ਹਰ ਇੱਕ ਨੂੰ ਰਿਪਲਾਈ ਕਰਨਾ ਜਾਂ ਫਿਰ ਹਰ ਇੱਕ ਦੀ ਇੱਕ ਇੱਕ ਗੱਲ ਨੂੰ ਜਵਾਬ ਦੇਣਾ ਕਈ ਵਾਰ ਨਾ ਮੁਸ਼ਕਿਲ ਹੋ ਜਾਂਦਾ ਆ। ਬਾਕੀ ਮੈਂ ਤਾਂ ਡੇਲੀ ਕੋਸ਼ਿਸ਼ ਕਰਦੀ ਹੁੰਦੀ, ਜਿੱਦਾਂ ਜਿੱਦਾਂ ਜਿਹਦਾ ਕਮੈਂਟ ਆਉਂਦਾ ਮੈਂ ਜ਼ਰੂਰ ਰੀਡ ਕਰਕੇ ਉਹਨਾਂ ਦੇ ਕਮੈਂਟ ਦਾ ਰਿਪਲਾਈ ਜ਼ਰੂਰ ਕਰਦੀ ਹੁੰਦੀ ਆ। ਪਰ ਕਈ ਵਾਰ ਇੱਦਾਂ ਹੁੰਦਾ ਨਾ, ਬਹੁਤ ਸਾਰੀਆਂ ਗੱਲਾਂ ਉਹ ਮੈਨੂੰ ਕਮੈਂਟ ਦੇ ਵਿੱਚ ਹੀ ਪੁੱਛਦੀਆਂ ਨੇ, ਕਿਉਂਕਿ ਕਮੈਂਟ ਦੇ ਵਿੱਚ ਡੇਲੀ ਇੰਨੀ ਗੱਲਬਾਤ ਕਰਨਾ ਪੋਸੀਬਲ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਆ ਮੈਂ ਸਵੇਰੇ ਵੀ ਰੂਟੀਨ ਸ਼ੇਅਰ ਕਰਨੀ ਹੁੰਦੀ ਆ, ਥੋੜ੍ਹੀ ਬਹੁਤ ਸ਼ਾਮ ਨੂੰ ਵੀ ਸ਼ੇਅਰ ਕਰਨੀ ਹੁੰਦੀ ਆ। ਔਰ ਨਾ ਟਾਈਮ ਘੱਟ ਹੋਣ ਦੀ ਵਜ੍ਹਾ ਕਰਕੇ ਨਾ ਫਿਰ ਮੇਰੇ ਕੋਲ ਇੰਨੀਆਂ ਸਾਰੀਆਂ ਗੱਲਾਂ ਕਮੈਂਟ 'ਚ ਨਹੀਂ ਹੁੰਦੀਆਂ। ਲਾਈਵ ਮੈਂ ਇਸੇ ਕਰਕੇ ਆਉਂਦੀ ਹੁੰਦੀ ਵੀ ਤੁਸੀਂ ਤੁਹਾਡੇ ਜੋ ਵੀ ਕੁਐਸਚਨ ਪੁੱਟ ਆ, ਜੋ ਵੀ ਤੁਹਾਡੀ ਕੁਆਰੀ ਆ, ਜੋ ਵੀ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਹੋ ਜਾਂ ਫਿਰ ਗੱਲ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਮੇਰੇ ਬਾਰੇ ਜਾਣਨਾ ਚਾਹੁੰਦੇ ਹੋ, ਤੁਸੀਂ ਲਾਈਵ 'ਚ ਆ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ। ਅਕਸਰ ਕੀ ਹੁੰਦਾ ਨਾ, ਫਿਰ ਤੁਸੀਂ ਗੱਲ ਨਹੀਂ ਪੂਰੀ ਕਰਕੇ ਜਾਂਦੇ, ਫਿਰ ਬਾਅਦ ਵਿੱਚ ਬਹੁਤ ਸਾਰੇ ਕਮੈਂਟ ਕਰਦੇ ਆ ਔਰ ਫਿਰ ਨਾ ਇਕੱਲੇ ਇਕੱਲੇ ਕਮੈਂਟ ਦਾ ਰਿਪਲਾਈ ਕਰਨਾ ਮੇਰੇ ਲਈ ਥੋੜ੍ਹਾ ਜਿਹਾ ਨਾ ਮੁਸ਼ਕਿਲ ਹੋ ਜਾਂਦਾ ਹੈ। ਇੱਕ ਭੈਣ ਦਾ ਕੱਲ੍ਹ ਮੈਨੂੰ ਮੈਸੇਜ ਆਇਆ ਸੀਗਾ ਵੀ ਤੁਸੀਂ ਆਪਣੀ ਹੈਲਦੀ ਡਾਈਟ ਆ ਜ਼ਰੂਰ ਸ਼ੇਅਰ ਕਰਿਓ, ਜਦੋਂ ਹੈਲਦੀ ਡਰਿੰਕ ਤੁਸੀਂ ਕਿਹੜੀ ਲੈਂਦੇ ਹੋ। ਮੈਂ ਕੱਲ੍ਹ ਵੈਸੇ ਉਹਨੂੰ ਲਾਈਵ ਦੇ ਵਿੱਚ ਦੱਸ ਦਿੱਤਾ ਸੀਗਾ, ਬਸ ਉਹ ਕੁਐਸਚਨ ਮੈਨੂੰ ਕਰਕੇ ਨਾ ਲਾਈਵ ਦੇ ਵਿੱਚੋਂ ਚਲੇ ਗਏ। ਉਸ ਤੋਂ ਬਾਅਦ ਮੈਨੂੰ ਸਮਝ ਨਹੀਂ ਆਉਂਦਾ ਫਿਰ ਮੈਂ ਜਿਹੜਾ ਤੁਸੀਂ ਮੈਨੂੰ ਕੁਐਸਚਨ ਪੁੱਟ ਕੀਤਾ ਮੈਂ ਆਨਸਰ ਕਿਹਨੂੰ ਦੇਵਾਂ। ਇਸ ਕਰਕੇ ਜਦੋਂ ਵੀ ਮੈਂ ਵਲੌਗ ਬਣਾਉਂਦੀ ਹੁੰਦੀ, ਕੋਸ਼ਿਸ਼ ਕਰਦੀ ਹੁੰਦੀ ਆ ਵੀ ਸਾਰਿਆਂ ਦੇ ਮਤਲਬ ਜਿਹੜੇ ਕਮੈਂਟ ਹੁੰਦੇ ਉਹਨਾਂ ਦੇ ਜਵਾਬ ਮੈਂ ਇੱਕ ਵਲੌਗ ਦੇ ਵਿੱਚ ਹੀ ਦੇ ਦੇਵਾਂ। ਨਾਲ ਨਾਲ ਤੁਸੀਂ ਮੇਰੀ ਰੂਟੀਨ ਤਾਂ ਦੇਖ ਹੀ ਲੈਂਦੇ ਹੋ, ਨਾਲ ਨਾਲ ਜਿਹੜੀਆਂ ਸਾਰੀਆਂ ਚੀਜ਼ਾਂ ਆ ਮੈਂ ਕਮੈਂਟ ਦੇ ਰਿਪਲਾਈ ਆ ਉਹ ਵੀ ਤੁਹਾਨੂੰ ਨਾਲ ਨਾਲ ਵਲੌਗ ਦੇ ਵਿੱਚ ਦੱਸ ਸਕਾਂ, ਕਿਉਂਕਿ ਨਾ ਇੱਦਾਂ ਮੈਨੂੰ ਥੋੜ੍ਹਾ ਜਿਹਾ ਈਜ਼ੀ ਰਹਿੰਦਾ ਦੱਸਣਾ, ਔਰ ਕਿਉਂਕਿ ਫਿਰ ਵਲੌਗ ਦੇ ਵਿੱਚ ਇੰਨੀ ਟਾਈਪਿੰਗ ਕਰਕੇ ਮੈਂ ਸਾਰੀਆਂ ਚੀਜ਼ਾਂ ਮੈਂ ਨਹੀਂ ਮੈਨੇਜ ਕਰ ਸਕਦੀ। ਸੋ ਇਸ ਕਰਕੇ ਉਹ ਕੱਲ੍ਹ ਹੈਲਦੀ ਡਾਈਟ ਬਾਰੇ ਪੁੱਛਦੇ ਸੀ, ਹੈਲਦੀ ਡਰਿੰਕ ਬਾਰੇ ਪੁੱਛਦੇ ਸੀਗੇ, ਉਹਨਾਂ ਨੂੰ ਮੈਂ ਲਾਈਵ 'ਚ ਕੱਲ੍ਹ ਦੱਸਿਆ ਸੀਗਾ, ਉਹਨਾਂ ਦਾ ਰਿਪਲਾਈ ਨਹੀਂ ਮੈਨੂੰ ਕੋਈ ਵੀ ਆਇਆ ਹੈਗਾ। ਮੈਂ ਆਪਣੀ ਜਿਹੜੀ ਮਾਰਨਿੰਗ ਸਵੇਰੇ ਡਰਿੰਕ ਹੁੰਦੀ ਹੈ, ਜੀਰਾ, ਅਜਵਾਇਨ ਔਰ ਸੌਂਫ ਦੀ ਲੈਂਦੀ ਹਾਂ। ਕਈ ਵਾਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਮੈਂ ਮਿਕਸ ਕਰਕੇ ਲੈ ਲੈਂਦੀ ਹਾਂ ਔਰ ਕਈ ਵਾਰ ਮੈਂ ਅਲੱਗ-ਅਲੱਗ ਕਰਕੇ ਲੈਂਦੀ ਹਾਂ ਔਰ ਬਸ ਇੱਦਾਂ ਮਿਕਸ ਮੈਚ ਕਰਕੇ ਡੇਲੀ ਲੈ ਲੈਂਦੀ ਹਾਂ। ਔਰ ਮੈਂ ਅੱਜ ਦੀ ਨਹੀਂ ਲੈਂਦੀ, ਕਾਫੀ ਲੰਬੇ ਟਾਈਮ ਤੋਂ ਇਹਨਾਂ ਨੂੰ ਮੈਂ ਲੈਂਦੀ ਹਾਂ। ਕੱਲੀ ਹੈਲਦੀ ਡਾਈਟ ਜਾਂ ਫਿਰ ਕੱਲੀ ਹੈਲਦੀ ਡਰਿੰਕ ਦੇ ਨਾਲ ਕੁਛ ਨਹੀਂ ਬਣਨਾ ਹੈਗਾ। ਤੁਹਾਨੂੰ ਹੌਲੀ ਹੌਲੀ ਕਰਕੇ, ਮੈਂ ਤੁਹਾਨੂੰ ਇਹ ਨਹੀਂ ਹਮੇਸ਼ਾ ਕਹਿੰਦੀ ਹੁੰਦੀ ਤੁਸੀਂ ਆਪਣਾ ਲਾਈਫ ਸਟਾਈਲ ਇੱਕਦਮ ਚੇਂਜ ਕਰ ਦਿਓ, ਹਰ ਇੱਕ ਚੀਜ਼ ਹੌਲੀ ਹੌਲੀ ਛੱਡੀ ਜਾਂਦੀ ਆ। ਮੇਰੀਆਂ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਸੀ, ਮੈਂ ਹੌਲੀ ਹੌਲੀ ਕਰਕੇ ਛੱਡੀਆਂ। ਸਭ ਤੋਂ ਪਹਿਲਾਂ ਫਾਸਟ ਫੂਡ ਅਗਰ ਤੁਸੀਂ ਜ਼ਿਆਦਾ ਖਾਂਦੇ ਹੋ, ਇੱਕਦਮ ਨਾ ਛੱਡੋ, ਕੋਈ ਚੱਕਰ ਨਹੀਂ, ਤੁਸੀਂ ਉਹਨੂੰ ਹੌਲੀ ਹੌਲੀ ਕਰਕੇ ਘਟਾਉਣਾ ਸ਼ੁਰੂ ਕਰ ਦਿਓ। ਮੈਂ ਮਹੀਨੇ ਵਿੱਚ ਇੱਕ ਵਾਰੀ ਨਾ ਆਪਣਾ ਫਾਸਟ ਫੂਡ ਬਾਹਰਲਾ ਜ਼ਰੂਰ ਖਾਂਦੀ ਹਾਂ ਔਰ ਪੂਰੇ ਮਹੀਨੇ ਵਿੱਚ ਮੈਂ ਬਿਲਕੁਲ ਵੀ ਨਹੀਂ ਖਾਂਦੀ। ਔਰ ਹਾਂ, ਮੈਂ ਘੱਟ ਤੋਂ ਘੱਟ ਹੀ ਖਾਂਦੀ ਹਾਂ ਔਰ ਨਾਲ ਮੈਂ ਹੈਲਦੀ ਡਰਿੰਕ, ਹੈਲਦੀ ਡਾਈਟ ਬਸ ਕੁਛ ਨਹੀਂ ਆ, ਔਰ ਥੋੜ੍ਹਾ ਤਲਿਆ ਭੁੰਨਿਆ ਮੈਂ ਘੱਟ ਖਾਂਦੀ, ਬਾਹਰਲਾ ਘੱਟ ਖਾਂਦੀ ਹਾਂ। ਔਰ ਜਿਹੜੀ ਵਾਈਟ ਵਾਲੀ ਸ਼ੂਗਰ ਆ, ਮੈਂ ਹਮੇਸ਼ਾ ਵਲੌਗ ਦੇ ਵਿੱਚ ਇੱਕੋ ਚੀਜ਼ ਬਾਰ-ਬਾਰ ਇਸੇ ਕਰਕੇ ਬੋਲਦੀ ਹਾਂ ਕਿਉਂਕਿ ਉਹਦਾ ਇਫੈਕਟ ਬਹੁਤ ਜ਼ਿਆਦਾ ਸਕਿਨ ਦੇ ਉੱਤੇ ਪੈਂਦਾ ਆ। ਜਿਹੜੀ ਵਾਈਟ ਵਾਲੀ ਸ਼ੂਗਰ ਆ ਨਾ, ਮੈਨੂੰ ਛੱਡੇ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ, ਉਹਦੀ ਜਗ੍ਹਾ ਮੈਂ ਗੁੜ ਔਰ ਸ਼ੱਕਰ ਯੂਜ਼ ਕਰਦੀ ਹਾਂ। ਸਬਜ਼ੀ ਵਗੈਰਾ ਮੇਰੀ ਬਣ ਕੇ ਹੋ ਚੁੱਕੀ ਹੈ ਰੈਡੀ, ਬਸ ਥੋੜ੍ਹਾ ਥੋੜ੍ਹਾ ਪਾਣੀ ਰਹਿ ਗਿਆ ਸੀ। ਹੁਣ ਇਹਨੂੰ ਮੈਂ ਖੁੱਲ੍ਹਾ ਛੱਡ ਦੂੰਗੀ ਤਾਂ ਕਿ ਇਹਦਾ ਪਾਣੀ ਵਗੈਰਾ ਚੰਗੀ ਤਰੀਕੇ ਨਾਲ ਸੋਕ ਹੋ ਜਾਵੇ। ਔਰ ਲਾਸਟ ਵਿੱਚ ਇਹਦੇ ਵਿੱਚ ਮੈਂ ਪਾਇਆ ਥੋੜ੍ਹਾ ਜਿਹਾ ਆਪਣਾ ਗਰਮ ਮਸਾਲਾ ਔਰ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਇਆ ਆ ਹਰਾ ਧਨੀਆ, ਉਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਔਰ ਉਸ ਤੋਂ ਬਾਅਦ ਬਸ ਰਾਤ ਦੀ ਜਿਹੜੀ ਰੋਟੀ ਸਬਜ਼ੀ ਦਾ ਕੰਮ ਮੇਰਾ ਹੋ ਚੁੱਕਿਆ ਫਿਨਿਸ਼। ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਮਿਲਦੀ ਪਈ ਹਾਂ ਅਗਲੇ ਵਲੌਗ ਦੇ ਵਿੱਚ, ਨੈਕਸਟ ਮਾਰਨਿੰਗ, ਮਤਲਬ ਅੱਜ ਵਾਲੇ ਵਲੌਗ ਦੇ ਵਿੱਚ। ਔਰ ਕੱਲ੍ਹ ਮੇਰੀ ਰੂਟੀਨ ਸਿਰਫ ਇੰਨੀ ਹੀ ਸੀਗੀ, ਬਸ ਰਾਤ ਨੂੰ ਰੋਟੀ ਵਗੈਰਾ ਖਾ ਕੇ ਭਾਂਡੇ ਮਾਂਜੇ, ਉਸ ਤੋਂ ਬਾਅਦ ਸਾਰੀ ਰਸੋਈ ਆਪਣੀ ਕਲੀਨ ਕਰ ਦਿੱਤੀ ਸੀਗੀ, ਕਿਉਂਕਿ ਇਹ ਤਾਂ ਡੇਲੀ ਰੂਟੀਨ ਦੇ ਵਿੱਚ ਹੁੰਦਾ ਵਾ, ਕਿਉਂਕਿ ਡੇਲੀ ਡੇਲੀ ਫਿਰ ਮੈਨੂੰ ਤੁਹਾਨੂੰ ਦਿਖਾਉਣਾ ਚੰਗਾ ਨਹੀਂ ਲੱਗਦਾ ਹੈਗਾ। ਉਸ ਤੋਂ ਬਾਅਦ ਬਸ ਮਾਰਨਿੰਗ ਦੇ ਵਿੱਚ ਮੈਂ ਆ ਗਈ ਸੀਗੀ। ਮਾਰਨਿੰਗ ਮੈਂ ਸਭ ਤੋਂ ਪਹਿਲਾਂ ਅੱਜ ਮੈਂ ਕੱਪੜੇ ਧੋਤੇ ਉੱਠ ਕੇ, ਜਿਵੇਂ ਤੁਹਾਨੂੰ ਪਤਾ। ਅੱਜ ਨਾ ਮੈਂ ਵੈਸੇ ਅਲਾਰਮ ਰਾਤੀ 5 ਵਜੇ ਦਾ ਲਗਾਇਆ ਸੀਗਾ ਔਰ 5 ਵਜੇ ਤਾਂ ਮੇਰੇ ਕੋਲ ਉੱਠ ਨਹੀਂ ਹੋਇਆ ਹੈਗਾ, ਅਲਾਰਮ ਬੰਦ ਕਰਕੇ ਮੈਂ ਫਿਰ ਦੁਬਾਰਾ ਸੋ ਗਈ। ਫਿਰ ਨਾ ਮੈਂ 6 ਵਜੇ ਉੱਠੀ। 6 ਵਜੇ ਉੱਠ ਕੇ ਹੀ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਮੈਂ ਆਪਣਾ ਮਸ਼ੀਨ ਵਾਲਾ ਕੰਮ ਕਰ ਲੈਂਦੀ ਹਾਂ। ਕੱਪੜੇ ਮੇਰੇ ਕਾਫੀ ਜ਼ਿਆਦਾ ਹੋ ਗਏ ਸੀਗੇ, ਉਹ ਮੈਂ ਧੋਤੇ। ਅੱਜ ਨਾ ਮੈਂ ਆਪਣੇ ਰੂਮ ਦੇ ਕਰਟਨ ਵੀ ਵਾਸ਼ ਕਰ ਦਿੱਤੇ, ਮੈਨੂੰ ਥੋੜ੍ਹੇ ਗੰਦੇ ਲੱਗਦੇ ਸੀਗੇ। ਔਰ ਸਵੇਰੇ ਉੱਠ ਕੇ ਜਿੰਨਾ ਵੀ ਮੇਰਾ ਘਰ ਦਾ ਸਾਰਾ ਖਲਾਰਾ ਸੀਗਾ, ਡਸਟਿੰਗ, ਕਲੀਨਿੰਗ, ਝਾੜੂ ਪੋਚਾ ਜੋ ਵੀ ਹੁੰਦਾ ਨਾ ਸਾਰਾ, ਉਹ ਮੈਂ ਇੱਥੇ ਕਰ ਚੁੱਕੀ ਹਾਂ। ਔਰ ਬਸ ਇੱਥੇ ਨਾ ਤੁਹਾਨੂੰ ਦੱਸਿਆ ਸੀ ਨਾ ਕੱਲ੍ਹ ਮੈਂ ਆਪਣਾ ਸੋਫੇ ਵਾਲਾ ਕਵਰ ਵਿਛਾਇਆ ਨਹੀਂ ਸੀਗਾ, ਬਸ ਮੈਂ ਉਹ ਇੱਥੇ ਵਿਛਾ ਲਾਂਗੀ। ਕੱਲ੍ਹ ਤਾਂ ਮੈਂ ਤੁਹਾਨੂੰ ਸ਼ੇਅਰ ਕਰ ਹੀ ਦਿੱਤਾ ਸੀਗਾ ਕਿ ਮੈਂ ਆਪਣੀ ਪਾਲਕ ਦੀ ਸਬਜ਼ੀ ਬਣਾਈ ਹੋਈ ਸੀਗੀ, ਥੋੜ੍ਹੀ ਜਿਹੀ ਬਚ ਗਈ ਸੀਗੀ, ਬਸ ਨਾ ਹਸਬੈਂਡ ਉਹਦੇ ਨਾਲ ਹੀ ਆਪਣੀ ਰੋਟੀ ਆ ਜਿਹੜੀ ਖਾ ਗਏ ਸੀਗੇ। ਅੱਜ ਉਹ ਲੰਚ ਨਹੀਂ ਲੈ ਕੇ ਗਏ, ਇਸ ਕਰਕੇ ਮੈਂ ਸਵੇਰੇ ਅੱਜ ਕੋਈ ਦਾਲ ਸਬਜ਼ੀ ਨਹੀਂ ਬਣਾਈ ਹੈਗੀ। ਮੇਰਾ ਟਾਈਮ ਨਾ ਇਸ ਤਰੀਕੇ ਨਾਲ ਫਿਰ ਥੋੜ੍ਹਾ ਜਿਹਾ ਬਚ ਵੀ ਜਾਂਦਾ ਆ। ਔਰ ਬਾਕੀ ਇਹ ਗੱਲ ਬ੍ਰੇਕਫਾਸਟ ਦੀ ਮੇਰੀ ਔਰ ਗੁਰਸ਼ੀਨ ਦੀ, ਅੱਜ ਆਪਾਂ ਦੋਨਾਂ ਨੇ ਬਣਾਇਆ ਸੀਗਾ ਦਲੀਆ। ਦਲੀਆ ਆਪਾਂ ਦੋਨਾਂ ਨੇ ਖਾ ਲਿਆ ਔਰ ਗੁਰਸ਼ੀਨ ਨੇ ਵੀ ਖਾ ਲਿਆ, ਆਪਣਾ ਕੰਮ ਵਗੈਰਾ ਮੇਰਾ ਖਤਮ ਹੋ ਚੁੱਕਿਆ ਆ। ਉਸ ਤੋਂ ਬਾਅਦ ਜਿਹੜੇ ਮੈਂ ਕੱਲ੍ਹ ਫਿਰ ਕੱਪੜੇ ਆ, ਜਦੋਂ ਮੈਂ ਪਾਠ ਜਾਣ ਤੋਂ ਪਹਿਲਾਂ ਸਵੇਰੇ ਕੱਪੜੇ ਧੋਤੇ ਸੀਗੇ, ਬਸ ਉਹਨਾਂ ਨੂੰ ਫੋਲਡ ਕਰਨ ਦਾ ਅੱਜ ਮੇਰਾ ਟਾਈਮ ਮਿਲਿਆ ਆ। ਬਸ ਅਕਸਰ ਮੇਰੇ ਨਾਲ ਇੱਦਾਂ ਹੀ ਹੁੰਦਾ ਰਹਿੰਦਾ ਵਾ, ਮੇਰਾ ਜਿਹੜਾ ਕੰਮ ਆ ਕਈ ਵਾਰ ਘਰ ਦਾ ਉੱਪਰ ਨੀਚੇ ਹੋ ਜਾਂਦਾ ਆ। ਔਰ ਬਸ ਮੈਂ ਕਿਹਾ ਹੁਣ ਮੈਂ ਫ੍ਰੀ ਹੋ ਚੁੱਕੀ ਹਾਂ ਸਾਰਾ, ਪਹਿਲਾਂ ਕੱਪੜੇ ਵਗੈਰਾ ਸਾਰਿਆਂ ਨੂੰ ਫੋਲਡ ਕਰ ਦੇਵਾਂ। ਉਹ ਜਿਹੜੇ ਨਾ ਮੈਂ ਅੱਜ ਕੱਪੜੇ ਵਾਸ਼ ਕੀਤੇ ਹੋਏ, ਮੈਨੂੰ ਨਹੀਂ ਪਤਾ ਸ਼ਾਮ ਨੂੰ ਟਾਈਮ ਲੱਗਣਾ ਕਿ ਨਹੀਂ ਲੱਗਣਾ। ਟਾਈਮ ਲੱਗਿਆ ਸ਼ਾਮ ਨੂੰ ਮੈਂ ਤੈਅ ਮਾਰ ਦੂੰਗੀ, ਨਹੀਂ ਤਾਂ ਫਿਰ ਮੈਂ ਕੱਲ੍ਹ ਮਾਰਨਿੰਗ ਦੇ ਵਿੱਚ ਉਹਨਾਂ ਨੂੰ ਤੈਅ ਮਾਰ ਲਾਂਗੀ। ਔਰ ਨਾ ਬਹੁਤ ਸਾਰੀਆਂ ਭੈਣਾਂ ਆ ਕਿਸਮਤ ਨੂੰ ਕੋਸਦੀਆਂ ਨੇ, ਕਿਸਮਤ 'ਚ ਹੋ ਗਿਆ, ਕਿਸਮਤ 'ਚ ਹੋ ਗਿਆ। ਕਿਸਮਤ 'ਚ ਕੁਛ ਨਹੀਂ ਹੁੰਦਾ, ਕੁਛ ਕਿਸਮਤ ਅਸੀਂ ਪਿੱਛੋਂ ਹੀ ਲਿਖਾ ਕੇ ਲੈ ਕੇ ਆਉਂਦੇ ਹਾਂ ਔਰ ਕੁਛ ਨਾ ਕਿਸਮਤ ਇੱਦਾਂ ਦੀ ਹੁੰਦੀ ਜਿਹੜੀ ਸਾਨੂੰ ਇੱਥੇ ਆ ਕੇ ਨਾ ਦੁਨੀਆ 'ਤੇ ਸਾਨੂੰ ਆਪ ਬਣਾਉਣੀ ਪੈਂਦੀ ਆ। ਕੋਈ ਨਹੀਂ ਕਰਦਾ, ਕੋਈ ਨਹੀਂ ਬਣਾਉਂਦਾ, ਤੁਹਾਨੂੰ ਖੁਦ ਹੀ ਬਣਾਉਣੀ ਪੈਂਦੀ ਆ। ਔਰ ਨਾਲ ਨਾ ਆਪਣੀ ਸੋਚ ਨੂੰ ਸਹੀ ਰੱਖੋ, ਸੋਚ ਚੰਗੀ ਰੱਖੋ, ਪੋਜ਼ੀਟਿਵ ਸੋਚੋ, ਨੈਗੇਟਿਵ ਚੀਜ਼ਾਂ ਤੋਂ ਦੂਰ ਰਹੋ, ਨੈਗੇਟਿਵ ਲੋਕਾਂ ਕੋਲੋਂ ਦੂਰ ਰਹੋ। ਕਿਉਂਕਿ ਪਤਾ ਕੀ ਗੱਲ, ਤੁਹਾਡੀਆਂ ਇਹ ਛੋਟੀਆਂ ਛੋਟੀਆਂ ਚੀਜ਼ਾਂ, ਤੁਹਾਡੀਆਂ ਇਹ ਜਿਹੜੀਆਂ ਛੋਟੀਆਂ ਛੋਟੀਆਂ ਆਦਤਾਂ ਨਾ, ਇਹੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਸਫਲ ਬਣਾਉਣਗੀਆਂ, ਤੁਹਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਲੈ ਕੇ ਜਾਣਗੀਆਂ। ਔਰ ਮੈਂ ਹਮੇਸ਼ਾ ਇਹ ਸਾਰੀਆਂ ਛੋਟੀਆਂ ਛੋਟੀਆਂ ਚੀਜ਼ਾਂ ਇਸ ਕਰਕੇ ਮੈਂਸ਼ਨ ਕਰਦੀ ਹੁੰਦੀ ਹਾਂ ਕਿਉਂਕਿ ਇਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਨਿਭਾਉਂਦੀਆਂ ਨੇ। ਸੋ ਇਸ ਕਰਕੇ ਸੋਚ ਚੰਗੀ ਰੱਖੋ, ਪੋਜ਼ੀਟਿਵ ਸੋਚੋ, ਪੋਜ਼ੀਟਿਵ ਚੀਜ਼ਾਂ ਹੀ ਤੁਹਾਡੇ ਨਾਲ ਹੋਣਗੀਆਂ। ਸਾਰਾ ਦਿਨ ਤੁਸੀਂ ਜਿੱਦਾਂ ਦਾ ਸੋਚਦੇ ਹੋ, ਆਪਣੇ ਮਨ 'ਚ ਆਪਣੇ ਆਪ ਨੂੰ ਕੋਸਦੇ ਰਹਿੰਦੇ ਨਾ, ਫਿਰ ਉੱਦਾਂ ਉੱਦਾਂ ਚੀਜ਼ਾਂ ਹੀ ਤੁਹਾਡੇ ਦਿਮਾਗ 'ਤੇ, ਤੁਹਾਡੀ ਜ਼ਿੰਦਗੀ 'ਤੇ ਅਸਰ ਕਰਦੀਆਂ ਨੇ। ਪਲੀਜ਼ ਆਪਣੀ ਸਵੇਰ ਦੀ ਸ਼ੁਰੂਆਤ ਵੀ ਅੱਛੀ ਅੱਛੀਆਂ ਚੀਜ਼ਾਂ ਦੇ ਨਾਲ ਹੀ ਕਰਿਆ ਕਰੋ, ਤਾਂ ਕਿ ਤੁਹਾਡਾ ਪੂਰਾ ਦਿਨ ਆ ਜਿਹੜਾ ਉਹ ਚੰਗੀ ਤਰੀਕੇ ਨਾਲ ਬੀਤ ਸਕੇ। ਔਰ ਬਸ ਉਸ ਤੋਂ ਬਾਅਦ ਜਿੰਨੇ ਵੀ ਮੇਰੇ ਸਾਰੇ ਕੱਪੜੇ ਸੀਗੇ, ਮੈਂ ਇਹਨਾਂ ਨੂੰ ਸਾਰਿਆਂ ਨੂੰ ਤਹਿ ਮਾਰ ਦਿੱਤਾ ਆ। ਬਸ ਹਮੇਸ਼ਾ ਨਾ ਮੈਂ ਕੱਪੜੇ ਸੈਕਸ਼ਨ ਵਾਈਜ਼ ਰੱਖ ਲੈਂਦੀ ਹਾਂ ਔਰ ਨਾਲ ਦੀ ਨਾਲ ਜਿੱਦਾਂ ਤਹਿ ਵੱਜੇ ਹੁੰਦੇ ਨਾ ਕੱਪੜੇ, ਇਕੱਠੇ ਕਰਕੇ ਪਹਿਲਾਂ ਮੈਂ ਦੂਸਰੀ ਅਲਮਾਰੀ ਵਿੱਚ ਰੱਖ ਆਈ ਹਾਂ। ਔਰ ਇੱਥੇ ਜਿਹੜੇ ਹੁਣ ਨਾਲ ਹੀ ਗੁਰਸ਼ੀਨ ਦੀ ਅਲਮਾਰੀ ਪਈ ਹੋਈ, ਮੈਂ ਕਿਹਾ ਇਹਦੇ ਵਿੱਚ ਇਹਦੇ ਕੱਪੜੇ ਵਗੈਰਾ ਮੈਂ ਸੈੱਟ ਕਰਕੇ ਰੱਖ ਦਿੰਦੀ ਹਾਂ। ਸੋ ਚਲਿਏ ਫਿਰ, ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਪਲੀਜ਼ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਔਰ ਨਾ ਵੱਧ ਤੋਂ ਵੱਧ ਪਲੀਜ਼ ਆਪਣੀ ਫੈਮਿਲੀਜ਼ ਐਂਡ ਫਰੈਂਡਸ ਨਾਲ ਸ਼ੇਅਰ ਕਰ ਦਿਆ ਕਰੋ। Lots of love, The Mommy Life. Take care and bye bye.